ਫਾਈਨ ਡਾਊਨ ਨਿਕਲ ਕੇ ਆਇਆ ਆਹ ਹੋ ਛੋਟਾ ਹੀ ਮोटा ਹੀ ਨਿਕਲ ਆਇਆ ਤੇ ਤਿੰਨ ਜਣੇ ਦਾ ਤੇ ਪੜਾ ਕੀ ਤੇਸੀ ਪੜਾ ਫੜਾਵੇ ਇਹ ਵੱਡੇ ਆ 12 17 ਸਾਲਾਂ ਦਾ ਪੜਾ ਫੜਾਵੇ ਸਿਰ ਬੰਦਾ ਦੋ ਤਿੰਨਾਂ ਨੂੰ ਫੜਾਈ ਚਲਾਉਣ ਨੂੰ ਆਹ ਸਾਲੇ ਦਾ ਮੁੰਡਾ ਕੀ ਬਹਾਣਾ ਹੈ ਬਾਈ ਦੇ ਘਾਰੇ ਤੇ ਆਤੀ ਤੇ ਇੱਕ ਜਣਾ ਚੱਲ ਜਾਓ đó đi lại đi con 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 ਕੀ ਨਾ ਤੁਹਾਡਾ ਜੀ ਗੁਰਵਿੰਦਰ ਸਾਡੇ ਬੇਟੇ ਦਾ ਕੀ ਨਾਮ ਹੈ ਲਾਪ੍ਰੀਤ ਸਿੰਘ ਉਹਦੇ ਰਹਿੰਦੇ ਇੱਥੇ ਉਹਦੇ ਕਦੀ ਡੁੱਬਿਆ ਹੀ ਨਹੀਂ ਆ ਅੱਗੇ ਵੀ ਨਾ ਹਾਂਜੀ ਉਹਦੇ ਡੰਗਰ ਬੱਚਾ ਵੀ ਚਾਰ ਦੇ ਕਦੋਂ ਦੇ ਆਏ ਆ ਅੱਜ ਕੀ ਗੱਲ ਹੈ ਫਿਰ ਅੱਜ ਭਰਾਵਾ ਨਾਉਂਦੇ ਨਾਉਂਦੇ ਤਿੰਨ ਜਣੇ ਡੱਬ ਗਏ ਮੇਲਾ ਵੇਖਣਾ ਏ ਹਾਏ ਵੇ ਮੇਲਾ ਨਾਲ நான் <laughs> பார்த்தேன் <laughs> <laughs> ਚਪੋਤਿਆ ਮੇਲਾ ਵੇ ਖੜ ਗਏ ਮੈਰ ਥਾਣੀ ਨੰਗਾ ਲੱਗ ਚੜਕ ਪੇ ਕਿੰਨੀ ਜਣਾ ਸੀਗੇ ਤੇ ਨ ਜਾਣੇ ਆ 4 ਜਣੇ ਆ ਜਾਨੀ ਕੋਈ ਲੱਭੇ ਨਹੀਂ ਆ ਕਰ ਨੂੰ ਆ ਜਾ ਲੋਕ ਨੂੰ ਨੂੰ ਜੰਦੇ ਕਿ ਅੱਜ ਪੱਲੀ ਕਿ ਗਿਆ ਸਦੀ ਆਇਆ ਇਲੀਆ ਮਾਰ ਵੀ ਆਜਾ ਉਹ ਤਰੀ ਖਲਾਣੀ ਨਾਰ ਆ ਗਈ ਕੀ ਨਾ ਆਪਣਾ ਹਰਜੀਤ ਸਿੰਘ ਜੀ ਕਿਹੜਾ ਪਿੰਡ ਆ ਗੁਰਨੇਕ ਜੀ ਕੀ ਗੱਲ ਹੋਈ ਆ ਨਾ ਤੇ ਬੱਚੇ ਨਾ ਹੋਣ ਆਏ ਜੀ ਕੀ ਨਾ ਬੱਚਦਾ ਨਾ ਕੀ ਲਾਪ੍ਰੀਤ ਸਿੰਘ ਕਿੰਨੇ ਜਣੇ ਨਾ ਹੋਣ ਆਏ ਤਿੰਨ ਬੱਚੇ ਨਾ ਹੋਣ ਆਏ ਜੀ ਅੱਜ ਕੀ ਗੱਲ ਹੋਈ ਹੁਣ ਡੁੱਬ ਕੇ ਨਾ ਚੀਜ਼ਾਂ ਕਿ ਉਹ ਲੱਭਣ ਦੇ ਰੱਬ ਨਹੀਂ ਹਲੇ ਨਹੀਂ ਜਦੋਂ ਕਿੰਨੇ ਵਜੇ ਦੀ ਗੱਲ ਹੈ ਸਾਰੀ ਨਹੀਂ 11 ਵਜੇ ਭਾਈ ਗੱਲ ਸਾਢੇ 11:00 ਸਾਢੇ 11:00 ਸਾਢੇ 11:00 ਸਾਢੇ 11:00 ਹੋਣ ਕਿੰਨਾ ਟਾਈਮ ਹੋ ਗਿਆ ਵਾ ਕਿੰਨਾ ਭਾਈ 3:00 ਵਜੇ ਜੀ 3:00 ਵਜੇ ਕੀ ਉਹ ਤੈਰੂ ਸੀ ਪਾਣ ਨਾਉਣ ਦੇਗੇ ਅੱਜ ਪਹਿਲੀ ਵਾਰੀ ਨ ਬੜੇ ਬੜੀ ਨਹੀਂ ਇੱਕ ਮੁੰਡਾ ਤਰਵੇ ਇੱਕ ਦੋ ਨਹੀਂ ਉਹ ਆ ਵੀਰੇ ਤੈਰੂ ਸੀ ਕਿ ਨਹੀਂ ਉਹ ਹਾਂ ਜੀ ਇੱਕ ਤਾਰੋ ਜੀ ਹਾਂ ਤੇ ਇਹ ਤੁਹਾਡੇ ਮੁੰਡਿਆਂ ਤਰਨ ਜਾ ਸੀ ਹਾਂ ਨਹੀਂ ਨੋਰਮਲ ਹੀ ਜਾਂਦੀ ਹੈ ਜੀ ਅਸਰ ਜੀ ਤੇ ਹੁਣ ਹੋਰ ਵੀ ਆਇਆ ਕੋ ਲੱਭਣ ਸਰਕਾਰੀ ਮੁਲਾਜ਼ਮ ਆਇਆ ਕੋ ਲੱਭਣ ਆਸ ਤੇ ਲੇਕਿਨ ਉਹ ਤਾਂ ਕੋਈ ਆਇਆ ਹੀ ਨਹੀਂ ਹਲੇ ਨਹੀਂ ਆਈ ਇਹ ਕਿੰਨਾ ਵੱਲੋਂ ਸੇਵਾ ਚੱਲ ਰਹੀ ਸਾਰੇ ਪਿੰਡ ਦੇ ਰੁਕੀ ਟੇਕ ਲਾ ਹਾਂ ਜੀ ਅਮਰ ਤੋੜ ਬਾਈ ਨਾ ਹਾਂ ਉਹ ਅ ਮੁੰਡੇ ਬੱਚੇ ਡੁੱਬੇ ਕਿੰਨੇ ਚਿਰ ਤੇ ਲੱਭਣ ਡੇ ਜੀ ਜੀ ਸਾਢੇ 12 ਵਜੇ ਸਾਢੇ 11 ਵਜੇ ਤੱਕ ਡੁੱਬੇ ਜੋ ਹਾਂ ਜੀ ਹਾਂ ਜੀ ਤੇ ਲੱਭਣ ਡੇ ਜੀ ਪਾਣੀ ਲੱਭਣ ਡਿਆਂ ਦੀ ਕਿੰਨਾ ਕੁ ਡੂੰਗਾ ਪਾਣੀ ਹੈ ਪਾਣੀ ਦੀ ਦਾਹ ਕੋਟਾ ਹੈਗਾ 10 15 ਫੋਟ ਹੈਗਾ ਜੀ ਤੇ ਕੀ ਲੱਗਦਾ ਆ ਹੌਣ ਜ਼ਿਕਰ ਦੀ ਵੇਖਿਆ ਕੀ ਲੱਭਾ ਕੁਝ ਵੇਖਿਆ ਨਹੀਂ ਭਾਈ ਲੱਭਾ ਨਹੀਂ ਤਾਂ ਕੁਝ ਉਹਦਾ ਕੋਸ਼ਿਸ਼ ਕਰਦੇ ਆ ਪਰ ਬਹੁਤ ਮੁਸ਼ਕਲ ਪੰਜਾਬ ਬੋਤਲ ਨੂੰ ਪਾਣੀ ਦਾ ਕਿੰਨਾ ਕੁ ਦਹਵਾ ਦੇ ਪੰਜਾਬ ਬੋਤਲ ਨੇ ਅਸਰ ਨਹੀਂ ਕੀਤਾ ਹਾਂਜੀ ਪਾਣੀ ਦਾ ਵਹਾਅ ਕਿੰਨਾ ਤੇਜ਼ ਆ ਪਾਣੀ ਦਾ ਵਹਾਅ ਭਾਈ ਬਹੁਤ ਤੇਜ਼ ਹੋ ਹਾਂਜੀ ਕੀ ਹੁਣੇ ਗੋਤੇ ਖੋਰਾ ਨਾਲ ਲਿਆ ਕੇ ਮਾ ਹੌਜ਼ ਨਹੀਂ ਨਿਕਲ ਸਕਦੇ ਕਿ ਸਾਡੇ ਲਈ ਹਾਂਜੀ ਉਹਨਾਂ ਉਹਨਾਂ ਜਮਾਂ ਤੇ ਨਹੀਂ ਨਿਕਲ ਸਕਦਾ ਉਹਨਾ ਵਿਗਿਆਨਿਕ ਤੌਰ ਤੇ ਕੰਢੇ ਆਪਣੀ ਤੇ ਗੱਲ ਨਹੀਂ ਬੰਡੀ ਅੱਜ ਕਿਉਂਕਿ ਪਾਣੀ ਦਾ ਵਹਾਅ ਬੜਾ ਜ਼ਿਆਦਾ ਜੋ ਕੀ ਕੀ ਨਾ ਆਪਣਾ ਨਿਰਮਲ ਸਿੰਘ ਕਿਹੜਾ ਪਿੰਡ ਆ ਕੋਲੇ ਮੰਗਲ ਕੀ ਗੱਲ ਹੋਈ ਇਹ ਵਿੱਚ ਸਾਰੀ ਅਸੀਂ ਗਲੇ ਬੈਤ ਬਾਬੇ ਦਾ ਸਮਾਗਮ ਚੱਲ ਰਿਹਾ ਸੀ ਦਾ ਸਾਹਬ ਦੇ ਲੰਗਰ ਨੂੰ ਫਿਰ ਸ਼ਗਲ ਮੰਡਿਆ ਮਨ ਗਾ ਨੌਂਡਾ ਵੇ ਲੰਗਰ ਚੱਕ ਕੇ ਆ ਕੇ ਨੌਂਡਾ ਪਿਆ ਤੇ ਬੂਝੇ ਨਾ ਰੱਸੀ ਬੰਨ ਕੇ ਪੈ ਦਾ ਜੀਸੀ ਹੁੰਦੀ ਆ ਉਹ ਬੰਨ ਕੇ ਤੇ ਨੌਂਡਾ ਪੇੜੇ ਤਿੰਨ ਮੁੰਡੇ ਪਹਿਲੋ ਬੜੇ ਚੌਥਾ ਵੀ ਵੜ ਗਿਆ ਤੇ ਜੋ ਰੱਸੀ ਟੁੱਟ ਗਈ ਚੌਥਾ ਗਿਆ ਬਾਜ ਉਹ ਬਾਹਰ ਮੁੰਡਾ ਉਹਨੂੰ ਖਿੱਚ ਰਿਹਾ ਬਾਹਰ ਇੱਕ ਮੁੰਡੇ ਇਹ ਚੌਥਾ ਮੁੰਡਾ ਨਾਲ ਉਹਨੂੰ ਖਿੱਚ ਰਿਹਾ ਪਰਾਂ ਨੇ ਉਹ ਤਿੰਨ ਜਿਹੜੇ ਮੁੰਡੇ ਇੱਕ ਦੂਜੇ ਨੂੰ ਬਚਾਉਂਦੇ ਬਚਾਉਂਦੇ ਡੁੱ ਇਹ ਕਾਰਵਾਈ ਆ ਪਾਣੀ ਦਾ ਵਹਾ ਜਿਆਦਾ ਕੀ ਲੱਗਦਾ ਕੀ ਦੁੱਧ ਦੇ ਗਾਂ ਚਲ ਗਏ ਹੋਣਗੇ ਕਿਤੇ ਕੀ ਲੱਗਦਾ ਪਾਣੀ ਬਹੁਤ ਜ਼ੋਰ ਤੇ ਜਿਆਦਾ 10 12 ਫੁੱਟ ਪਾਣੀ ਹੈਗਾ 10 ਫੁੱਟ ਤੇ ਪਾਣੀ ਹੈਗਾ ਹੈਗਾ ਨਾ ਤੇ ਪਾਣੀ ਬਹੁਤ ਜ਼ੋਰ ਨਾਲ ਵਗਣ ਰਿਹਾ ਤੇ ਜਿਹੜੇ ਟੋਬੇ ਚਵਾੜੇ ਮੰਡੇ ਨੇ ਇਹਨਾਂ ਤੇ ਪੈਰ ਨਹੀਂ ਲੱਗਣ ਇੰਨੇ ਜ਼ੋਰ ਨਾਲ ਰੁੜਦੇ ਜਾਂ ਅੰਦਰ ਸਫਰ ਪਰ ਖਿੱਚਣ ਦੇ ਆ ਉਹ ਗਾਂ ਰੋਡ ਪਾਇਆ ਜਾਂਦਾ ਰੋਡ ਪਾਇਆ ਹੀ ਆਂਦੇ ਆ ਕੀ ਮੰਗ ਕਰਦੇ ਸਰਕਾਰ ਕੋਲ ਸਰਕਾਰ ਨੂੰ ਇਹ ਮੰਗ ਕੀਤੀ ਸੀ ਮਲਾਮ ਆਏ ਤਾਂ ਉਹਨਾਂ ਨੇ ਕਿ ਟੋਬੇ ਬਲਾਓ ਤੋਂ ਆਂਦੇ ਫੋਨ ਕੀਤਾ ਲਾਗੋ ਚਾਗੋ ਤੇ ਮਿਲ ਲੈਣੀ ਆ ਹਰੀ ਲਾਗੋ ਮਿਲਨੇ دریا ਦੇ ਕੰਢੇ ਟੋਬੇ ਬੈਠੇ ਹੁੰਦੇ ਆ ਇੱਥੇ ਲਾਗੋ ਚਾਗੋ ਟੋਬੇ ਨਹੀਂ ਮਿਲਦੇ ਫੋਨ ਤੇ ਵੀ ਵੱਡੇ ਐ ਸੀ ਉਹਨਾਂ ਗੱਲ ਕੀਤੀ ਆ ਉਹਨਾਂ ਟੋਬੇ ਭੇਜ ਦਿੰਨੇ ਆ ਇਹੋ ਗੱਲ ਹੋਈ ਆ ਤੇ ਪੁਲਿਸ ਹੁਣ ਫੇਰ ਉਹ ਪਿੱਤੇ ਵੱਡੇ ਪੁਲਵਾਂ ਦੇ ਗਈ ਆ ਫੇਰ ਗਈ ਆ ਉੱਥੇ ਮੁਲਾਜ਼ਮਾਂ ਨੇ ਲਾਏ ਜਿਵੇਂ ਲੱਗੇ ਨਾ ਉਹ ਦਰਵਾਜ਼ੇ ਲੱਗੇ ਆ ਉੱਥੇ ਮੁਲਾਜ਼ਮ ਲਾਏ ਦੋ ਤਿੰਨ ਨੇ ਫੜ ਕੇ ਗੱਡੀ ਲਾ ਦਿੱਤੀ ਆ ਵੀ ਉੱਥੋਂ ਜੇ ਪਤਾ ਲੱਗ ਜਾ ਵੀ ਆਉਣਗੇ ਸੈੱਟ ਕਰ ਲਾਂਗੇ ਥੱਲੇ ਡੁੱਬੇ ਆਉਣ ਤੇ